ਬ੍ਰਿਟੇਨ ਦੀ ਚੋਣਾਂ ਦੇ ਵਿੱਚ ਪੰਜਾਬੀਆਂ ਨੇ ਮੱਲਾਂ ਮਾਰੀਆਂ। ਇਹ ਪਹਿਲੀ ਵਾਰ ਹੈ ਕਿ ਚਾਰ ਦਸਤਾਰਧਾਰੀ ਸਿੱਖ ਤੇ ਪੰਜ ਸਿੱਖ ਪਰਿਵਾਰ ਦੀਆਂ ਬੀਬੀਆਂ ਜਿੱਤੀਆਂ ਨੇ, ਯਾਨੀ ਕਿ ਮੈਂਬਰ ਆਫ ਪਾਰਲੀਮੈਂਟ ਬਣੀਆਂ। ਜਿਸ ਤਰ੍ਹਾਂ ਬ- ਬਰਤਾਨੀਆ ਦੇ ਵਿੱਚ ਚੋਣਾਂ ਹੋਈਆਂ ਸੀ ਔਰ ਇਸ ਦੇ ਵਿੱਚ ਤੁਹਾਨੂੰ ਦੱਸ ਦਈਏ, ਲੇਬਰ ਪਾਰਟੀ ਨੇ ਵੱਡੀ ਜਿੱਤ ਹਾਸਲ ਕੀਤੀ ਔਰ ਕੀਰ ਸਟਾਰਮਰ ਨਵੇਂ ਪ੍ਰਧਾਨ ਮੰਤਰੀ ਬਣੇ ਨੇ। ਪਰ ਜੇਕਰ ਕੰਜ਼ਰਵੇਟਿਵ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਕੰਜ਼ਰਵੇਟਿਵ ਪਾਰਟੀ ਦੇ ਦੋ ਸੌ ਸਾਲਾਂ ਬਾਅਦ ਇਹ ਵੱਡੀ ਹਾਰ ਹੈ। ਔਰ ਇਸ ਦੇ ਨਾਲ ਹਾਲਾਂਕਿ ਦੱਸ ਦਈਏ ਕਿ ਰਿਸ਼ੀ ਸੁਨਕ ਐਮਪੀ ਜ਼ਰੂਰ ਬਣ ਗਏ ਨੇ, ਤੇਈ ਹਜ਼ਾਰ ਤੋਂ ਵੱਧ ਵੋਟਾਂ ਨਾਲ ਜਿੱਤ ਗਏ ਨੇ, ਪਰ ਜਿਸ ਤਰ੍ਹਾਂ ਕੰਜ਼ਰਵੇਟਿਵ ਪਾਰਟੀ ਦੀ ਹਾਰ ਹੋਈ, ਉਸ ਦੇ ਵਿੱਚੋਂ ਖੁਦ ਆਪਣੇ ਆਪ ਨੂੰ ਜ਼ਿੰਮੇਵਾਰ ਉਹਨਾਂ ਨੇ ਠਹਿਰਾਇਆ ਤੇ ਉਹਨਾਂ ਨੇ ਜਿਹੜਾ ਕਿ ਰਿਜ਼ਾਈਨ ਵੀ ਜਿਹੜਾ ਕਿ ਦੇ ਦਿੱਤਾ ਹੈ। ਪਰ ਵੱਡੀ ਗੱਲ ਕੀਤੀ ਜਾਵੇ ਤਾਂ ਜਿਸ ਤਰ੍ਹਾਂ ਵਿਦੇਸ਼ਾਂ ਦੇ ਵਿੱਚ ਵੀ ਪੰਜਾਬੀਆਂ ਨੇ ਕਿਸ ਤਰ੍ਹਾਂ ਮੱਲਾਂ ਮਾਰੀਆਂ, ਜਿੱਤ ਦੇ ਝੰਡੇ ਜਿਹੜੇ ਗੱਡੇ ਨੇ, ਤੇਰਾਂ ਪੰਜਾਬੀਆਂ ਸਮੇਤ ਭਾਰਤੀ ਮੂਲ ਦੇ ਉਨੱਤੀ ਮੈਂਬਰ ਮੈਂਬਰ ਆਫ ਪਾਰਲੀਮੈਂਟ ਬਣੇ ਨੇ, ਜਿਨ੍ਹਾਂ ਦੇ ਵਿੱਚ ਚਾਰ ਜਿਹੜੇ ਕਿ ਦਸਤਾਰਧਾਰੀ ਸਿੱਖ ਤੇ ਪੰਜ ਸਿੱਖ ਪਰਿਵਾਰਾਂ ਨਾਲ ਸੰਬੰਧਿਤ ਬੀਬੀਆਂ ਐਮਪੀ ਬਣੀਆਂ। ਪਰ ਇਸ ਦੇ ਨਾਲ ਤੁਹਾਨੂੰ ਇਹ ਦੱਸ ਦਈਏ ਕਿ ਜਿਸ ਤਰ੍ਹਾਂ ਪਹਿਲਾਂ ਸਿਰਫ ਇੱਕ ਦਸਤਾਰਧਾਰੀ ਸਿੱਖ ਸੀ ਤਨਮਨਜੀਤ ਸਿੰਘ, ਜੋ ਕਿ ਮੁੜ ਤੋਂ ਜਿਹੜਾ ਕਿ ਉਹਨਾਂ ਨੇ ਜਿੱਤ ਹਾਸਿਲ ਕੀਤੀ ਹੈ, ਤੀਜੀ ਵਾਰ ਮੈਂਬਰ ਆਫ ਪਾਰਲੀਮੈਂਟ ਬਣੇ ਨੇ। ਪਰ ਹੁਣ ਜਿਸ ਤਰ੍ਹਾਂ ਬਰਤਾਨੀਆ ਦੀ ਅ, ਪਾਰਲੀਮੈਂਟ ਦੇ ਵਿੱਚ ਹੁਣ ਚਾਰ ਦਸਤਾਰਧਾਰੀ ਸਿੱਖ ਜਿਹੜੇ ਕਿ ਨਜ਼ਰ ਆਉਣਗੇ ਔਰ ਪੰਜ ਸਿੱਖ ਪਰਿਵਾਰ ਦੀਆਂ ਬੀਬੀਆਂ ਨਜ਼ਰ ਆਉਣਗੀਆਂ। ਪਰ ਵੱਡੀ ਗੱਲ ਕੀਤੀ ਜਾਵੇ ਤਾਂ ਭਾਰਤੀ ਮੂਲ ਦੇ ਉਨੱਤੀ ਮੈਂਬਰ ਆਫ ਪਾਰਲੀਮੈਂਟ ਬਣੇ ਨੇ, ਜੋ ਕਿ ਬਰਤਾਨੀਆ ਦੀ ਪਾਰਲੀਮੈਂਟ ਦੇ ਵਿੱਚ ਵੇਖੇ ਜਾਣਗੇ।